ਪਤਾ ਨੀ ਕਿੱਧਰ ਗਈਆਂ ਨੇ, ਬਾੜੇ ਬੂੜੇ ਚ ਗਈਆਂ ਹੋਣਗੀਆਂ। ਪਤਾ ਨੀ ਕੀ ਖਾਂਦੀਆਂ ਨੇ ਰੋਜ਼ ਲੁੱਕ ਕੇ। ਮੈਂ ਦੇਖਦੀ ਆਂ ਕੀ ਖਾਂਦੀਆਂ ਨੇ। ਹਾਏ, ਇਹ ਤਾਂ ਸਿਉਂ ਲਿਆਂਦੇ ਪਏ ਆ, ਤਾਂ ਸਿਉਂ ਖਾਂਦੀਆਂ ਨੇਗੀਆਂ ਲੁਕ ਲੁੱਕ ਕੇ ਰੋਜ਼। ਇਹ ਇੱਕ ਮੈਂ ਖਾ ਲੈਂਦੀ ਆਂ, ਭਾਲਦੀਆਂ ਫਿਰਦੀਆਂ ਰਹਿਣਗੀਆਂ ਫਿਰ ਆਪ ਹੀ। ਗੁਜਰ ਗੁਜਰ ਸਾਰੇ ਖਾਈ ਜਾਂਦੀਆਂ ਨੇ, ਬੁੜੀ ਨੂੰ ਕਿਹੜਾ ਪੁੱਛਣਾ ਗਾ। ਆ ਜਾ ਨੀ ਗੇਜੋ।
ਨੀ ਨੀ ਕਰਤਾਰੋ, ਨੀ ਸਿਉਂ ਖਾਈ ਜਾਂਦੀ ਆ?
ਹਾਂ।
ਨੀ ਤੈਨੂੰ ਕਿਹਨੇ ਦਿੱਤਾ ਨੀ ਸਿਉਂ?
ਕਿਸੇ ਨੇ ਦਿੱਤਾ, ਬਾੜੇ ਬੂੜੇ ਚ ਗਈਆਂ ਹੋਈਆਂ ਸੀ।
ਅੱਛਾ, ਤੇ ਚੱਕ ਲਿਆ ਹੈ?
ਹਾਂ।
ਚੱਲ ਵਧੀਆ ਭੈਣ, ਤੂੰ ਤਾਂ ਸਿਉਂ ਖਾ ਲੈਂਦੀ ਐ।
ਕਿਹੜੇ ਦਿੰਦੀਆਂ ਨੇ ਸਿਉਂ, ਆਪ ਹੀ ਖਾ ਲੈਂਦੀ ਆਂ, ਬੁੜੀ ਨੂੰ ਕਿਹੜਾ ਪੁੱਛਣਾ ਗਾ।
ਨੀ ਭੈਣੇ, ਤੂੰ ਸੇਬ ਪਿਆ ਗਾ, ਚੋਰੀਆਂ ਚੱਕ ਤਾਂ ਲਿਆਈ। ਸਾਡੇ ਵਾਲੀਆਂ ਤਾਂ ਰਸੋਈ 'ਚ ਬਣਾ ਕੇ ਚੋਰੀ ਚੋਰੀ ਆਪਦੇ ਕਮਰੇ 'ਚ ਜਾ ਕੇ ਖਾ ਲੈਂਦੀਆਂ ਨੇ, ਐ ਮੁਸਕ ਵੀ ਨੀ ਆਉਣ ਦਿੰਦੀਆਂ।
ਅੱਛਾ। ਅੱਛਾ।
ਹਾਂ ਭੈਣੇ।
ਮੈਂ ਕਾਚੂ ਲਿਆਉਣੀ ਆ ਚੱਕ ਕੇ, ਅੱਧਾ ਤੂੰ ਖਾ ਲਈ, ਅੱਧਾ ਮੈਂ ਖਾ ਲੂੰ।
ਚੱਲ ਭੈਣੇ, ਖਾ ਲੂੰਗੀ, ਮੈਨੂੰ ਕਿਹੜਾ ਮਿਲਦੇ ਐ।
ਕੌਣ ਦਿੰਦਾ ਹੁਣ ਬੁੜੀਆਂ ਨੂੰ?
ਹਾਂ ਭੈਣੇ, ਅੱਗੇ ਜਿਹੜੀ ਕੋਈ ਚੀਜ਼ ਬਣਾਉਂਦੀਆਂ ਪਹਿਲਾਂ ਬੁੜਿਆਂ ਨੂੰ ਦਿੰਦੀਆਂ, ਹੁਣ ਭੈਣੇ ਆਪਦਾ ਚੋਰੀ ਚੋਰੀ ਅੰਦਰ ਹੀ ਖਾਈ ਜਾਂਦੀਆਂ ਨੇ।
ਹਾਂ। ਹਾਂ।
ਹੁਣ ਕਿਉਂ ਨੀ ਦਿੰਦਾ ਕਿਸੇ ਨੂੰ, ਹੁਣ ਤਾਂ ਪੁੱਤ ਵੀ ਸਿਆਣੋਂ ਹਟ ਗਏ ਬੁੜੀਆਂ ਨੂੰ।
ਹਾਂ।
ਅੱਗੇ ਤਾਂ ਚੱਲ ਨੂੰਹਾਂ ਹੀ ਸੀਗੀਆਂ।
ਅੱਗੇ ਫਿਰ ਬਚਤ ਵੀ ਹੁੰਦੀ ਸੀ ਘਰਾਂ 'ਚ।
ਹਾਂ ਭੈਣੇ, ਅੱਗੇ ਬਥੇਰੀ ਬਰਕਤ ਹੁੰਦੀ ਘਰੇ, ਹੁਣ ਤਾਂ ਭੈਣੇ ਬਸ ਤੈਨੂੰ ਪਤਾ ਹੀ ਐ।
ਸਾਨੂੰ ਕਿਹੜਾ ਪੁੱਛਦੀਆਂ ਨੇ, ਮਾਵਾਂ ਨੂੰ ਪੁੱਛਦੀਆਂ ਤਾਂ।
ਹੋਰ ਭੈਣੇ, ਮਾਵਾਂ ਨੂੰ ਰੋਜ਼ ਫੋਨ ਲਾ ਲਾ, ਐ ਨੀ ਪਤਾ ਚਾਰ ਚਾਰ ਵਾਰੀ ਲਾ ਲੈਣਾ, ਐ ਨੀ ਪਤਾ ਦੋ ਦੋ ਵਾਰੀ ਲਾ ਲੈਣ, ਆਖਣਗੀਆਂ ਤੂੰ ਕਿੱਥੇ ਬੈਠੀ ਆ, ਕਿਵੇਂ ਆ, ਤੇਰਾ ਗੋਡਾ ਕਿਵੇਂ ਆ।
ਹਾਂ।
ਸੱਸਾਂ ਨੂੰ ਵੀ ਭੈਣੇ ਓਨਾ ਹੀ ਪੁੱਛਣਾ ਚਾਹੀਦਾ।
ਹਾਂ।
ਸੱਸਾਂ ਵੀ ਮਾਵਾਂ ਦੇ ਬਰੋਬਰ ਹੀ ਹੁੰਦੀਆਂ ਨੇ, ਵਿਆਹ ਕੇ ਲਿਆਉਂਦੀਆਂ ਨੇ।
ਹਾਂ। ਹਾਂ। ਸਾਡੇ ਘਰ ਨੂੰ ਤਾਂ ਉਹਨਾਂ ਨੇ ਸੰਗਲੀ ਲਾ ਰੱਖੀ ਆ। ਇੱਕ ਸੇ ਰੋਜ਼ ਮੰਗਾਉਂਦੀਆਂ ਨੇ, ਰੋਜ਼ ਖਾ ਲੈਂਦੀਆਂ ਨੇ, ਇੱਕ ਫਾੜੀ ਨੀ ਦਿਖਾਈ ਮੈਨੂੰ।
ਨੀ ਭੈਣੇ, ਆਈਆਂ ਸਾਡੇ ਵਾਲਾ ਪਤਾ ਨੀ ਕਿਹੜਾ ਮੋਟਰਸਾਈਕਲ ਵਾਲਾ ਭਾਈ ਆਉਂਦਾ ਭੈਣੇ, ਤੇ ਰੋਜ਼ ਇੰਨਾ ਝੋਲਾ ਭਰਿਆ ਕਾਲੇ ਲਿਫਾਫੇ ਚ ਡੱਬੇ ਡੁੱਬੇ ਹੋਣਗੇ, ਕੀ ਪਤਾ ਕੀ ਹੋਣਗੇ, ਤੇ ਰੋਜ਼ ਮੰਗਾ ਕੇ ਖਾਂਦੀਆਂ ਨੇ। ਤੇ ਭੈਣੇ, ਇੱਕ ਦਿਨ ਮੈਂ ਉਹਨੂੰ ਪੁੱਛਣ ਕੀ ਪੈ ਗਈ, ਮੇਰੇ ਤਾਂ ਮੰਗਦੀ ਪੈ ਗਈ, ਕਹਿੰਦੀ ਤੂੰ ਕੀ ਪੁੱਛਦੀ ਆ, ਤੇਰਾ ਕੀ ਹਿੱਸਾ ਹੈ?
ਅੱਛਾ। ਅੱਛਾ।
ਨੀ ਭੈਣੇ, ਐਂ ਕਰਦੀਆਂ ਨੇ, ਚੱਕ ਭਰ ਕੇ ਡੋਲੂ ਕਣਕ ਦਾ ਤੇ ਦਿੰਦੀਆਂ ਨੇ ਉਹਨੂੰ।
ਅੱਛਾ।
ਤੇ ਮੈਂ ਮੁੰਡੇ ਨੂੰ ਹਜੇ ਤੱਕ ਦੱਸਿਆ ਨੀ, ਨਹੀਂ ਉਹਦੇ ਗੁੱਤਨੀ ਪੱਟਦਾ। ਮੈਂ ਆਖਿਆ ਭੈਣੇ ਚੱਲ ਆਪ ਜਿਹੋ ਜਿਹੀਆਂ ਹੈਗੀਆਂ ਨੇ ਹੈਗੀਆਂ ਨੇ, ਆਪਾਂ ਤਾਂ ਨੀ ਉਹਨਾਂ ਦੇ ਵਰਗਾ ਬਣਨਾ।
ਹਾਂ। ਹਾਂ।
ਨੀ ਭੈਣੇ, ਮੈਂ ਇੱਕ ਵਾਰ ਇੱਕ ਦਿਨ ਕਹਿ ਤਾ ਭਾਈ, ਐਂ ਤਾਂ ਆਪਣੀ ਕਣਕ ਮੁੱਕ ਜੂ, ਆਟਾ ਵੀ ਪਿਹਾਉਣਾ ਗਾ, ਗੱਟੇ ਨੂੰ ਵਾਢਾ ਲਾ ਰੱਖਿਆ ਗਾ।
ਹਾਂ। ਹਾਂ।
ਮੈਂ ਕਿਹਾ ਆਟਾ ਕਹਾਉਣਾ ਬਈ, ਆਏ ਨਾ ਕਣਕ ਪਾਇਆ ਕਰੋ ਤੂੰ।
ਹਾਂ।
ਮੁੰਡੇ ਤੋਂ ਲੈ ਪੈਸੇ, ਪੈਸੇ ਲੈ ਕੇ ਖਰੀਦ ਜਿਹੜਾ ਕੁਝ ਖਰੀਦਣਾ। ਪਰ ਮੈਂ ਨੀ ਫਰਕ ਰੱਖਦੀ ਹੈਗੀ, ਉਹੀ ਮੇਰੇ ਨਾਲ ਫਰਕ ਰੱਖਦੀ ਆ। ਤੈਨੂੰ ਚੱਲ ਤੂੰ ਖਾ ਲੈਂਦੀ ਜੇ ਕੋਈ ਪਿਆਰ ਹੈ, ਮੈਨੂੰ ਤਾਂ ਉਹ ਵੀ ਨੀ ਮਿਲਦਾ।
ਅੱਛਾ, ਗੇਜੋ ਤੜਕੇ ਦੇ ਨੇ ਖਾ ਲਾ, ਕਿਤੇ ਆ ਨਾ ਜਾਣ ਉਹ।
ਹਾਂ ਭੈਣੇ, ਮੈਨੂੰ ਤੈਨੂੰ ਆਖਣਗੇ ਬੁੜੀ ਸੇਬ ਖਾਂਦੀ ਆ ਮੁਚਰ ਮੁਚਰ।
ਹਾਂ।
ਖਾ ਲੈਂਦੀ ਆ ਭੈਣੇ। ਹੁਣ ਤਾਂ ਭੈਣੇ ਦੰਦ ਵੀ ਨੀ ਮੇਰੇ ਇੰਨੇ ਹੈਗੇ ਖਾਣ ਦੇ।
ਅੱਛਾ।
ਮੁੱਲ ਦੇ ਪਵਾਏ ਹੋਏ ਆ।
ਅੱਛਾ।
ਖਰਾਬ ਹੋ ਗਏ ਸੀ ਭੈਣੇ ਪਹਿਲਾਂ ਤਾਂ।
ਅੱਛਾ।
ਬੰਨ ਕੇ ਦੇਤਾ ਨੀ ਭੈਣੇ, ਕਮਾਈ ਕਰਕੇ ਦੇਤੀ। ਹੁਣ ਆਪ ਆਪਦੀ ਚੌਧਰ ਚਲਾਉਂਦੀਆਂ ਨੇ, ਜਿਹੜੀ ਕੋਈ ਚੀਜ਼ ਮੰਗਾਉਂਦੀਆਂ ਨੇ ਲੈ ਕੇ ਲਿਫਾਫਾ ਠੂਹ ਅੰਦਰ, ਲੈ ਕੇ ਲਿਫਾਫਾ ਠੂਹ ਅੰਦਰ ਭੈਣੇ।
ਇਹ ਤਾਂ ਗੱਲ ਤੇਰੀ ਭੈਣੇ ਸਹੀ ਹੈਗੀ।
ਹੋਰ ਭੈਣੇ, ਮੈਂ ਤਾਂ ਲਹੂ ਪੀ ਰੱਖਿਆ ਨੂੰਹਾਂ ਦੀਆਂ ਨੇ। ਐ ਤਾਂ ਮੁੰਡੇ ਭੈਣੇ ਵਿਆਹ ਹੀ ਨਾ ਕਰਾਉਂਦੇ।
ਹਾਂ।
ਭੈਣੇ ਉਹ ਗੱਲ ਹੋਈ ਪਈ ਆ, ਫੋਟ ਮੈਂ ਮੂੰਹਾਂ ਹੁਣ ਵੀ ਮੰਗੇਗਾ ਨੂੰਹਾਂ।
ਤੇਰੀ ਗੱਲ ਤਾਂ ਸਹੀ ਹੈ ਭੈਣੇ, ਉਹੀ ਗੱਲ ਹੋਈ ਪਈ ਆ।
ਹੋਰ ਭੈਣੇ, ਇਹੀ ਗੱਲ ਹੋਈ ਪਈ ਆ, ਮੈਂ ਤਾਂ ਬੜੀ ਦੁਖੀ ਹੋ ਰਹੀ ਹਾਂ ਇਹਨਾਂ ਤੋਂ।
ਅੱਛਾ।
ਆਈ ਨਹੀਂ ਕਰਨਾ ਚਾਹੀਦਾ ਭੈਣੇ ਨੂੰ। ਜੀ ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਗੇਜੋ, ਇਹ ਕਰਤਾਰੋ। ਅਸੀਂ ਤੁਹਾਡੇ ਲਈ ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ, ਪਰ ਇੱਕ ਗੱਲ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਊਗਾ Jassrani tv ਨੂੰ, ਤੇ ਸਾਨੂੰ ਫੁੱਲ ਸਪੋਰਟ ਕਰਿਆ ਕਰੋ ਸਾਡੀ ਵੀਡੀਓ ਨੂੰ
ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ।
ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ।
ਧੰਨਵਾਦ।
ਧੰਨਵਾਦ।